ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਠਾਕ ਆ। ਬਿਲਕੁਲ ਤਾਂ ਨਹੀਂ ਠੀਕ ਠਾਕ ਆ, ਪਰ ਵੈਸੇ ਠੀਕ ਠਾਕ ਆ। ਕੱਲ੍ਹ ਜ਼ਿਆਦਾ ਕੰਮ ਖਰਾਬ ਸੀ, ਅੱਜ ਥੋੜ੍ਹਾ ਜਿਹਾ ਠੀਕ ਹੈ। ਤੇ ਗਲਾ ਗੁਲਾ ਸਾਰਿਆਂ ਦਾ ਹੀ ਹੋ ਰਿਹਾ ਅੱਜ ਕੱਲ੍ਹ, ਹਨਾ, ਸੀਜ਼ਨਲ ਚੇਂਜ ਹੈਗੀ ਆ ਇਹ, ਮੌਸਮ ਬਦਲਦਾ। ਬੀਬੀ ਨੂੰ ਮੇਰੇ ਤੋਂ ਪਹਿਲਾਂ ਹੋ ਗਿਆ, ਉਸ ਤੋਂ ਬਾਅਦ ਮੈਨੂੰ ਹੋ ਗਿਆ। ਇੱਕ ਵਾਰ ਘਰ ਚ ਆ ਜੇ ਸਾਰਿਆਂ ਨੂੰ ਹੋ ਜਾਂਦਾ। ਤੇ ਦੇਖੋ ਤੁਸੀਂ, ਬੀਬੀ ਤਾਂ ਐਡੀ ਤਕੜੀ ਰਹੀ, ਬੀਬੀ ਨੂੰ ਬੁਖਾਰ ਵੀ ਹੋਇਆ, ਖਾਂਸੀ, ਜ਼ੁਕਾਮ, ਬੀਬੀ ਨੇ ਨਹੀਂ ਦਵਾਈ ਖਾਧੀ, ਮੈਂ ਨਹੀਂ ਖਾਂਦੀ, ਕਹਿੰਦੀ ਆਪਣੇ ਆਪ ਉਤਰੂਗਾ। ਆਪਣੇ ਆਪ ਹੀ ਬੁਖਾਰ ਉਤਰਿਆ, ਔਖੀ ਹੋਈ ਗਈ ਪਰ ਨਹੀਂ ਲਈ ਦਵਾਈ। ਤੇ ਮੇਰੇ ਤੋਂ ਨਹੀਂ ਔਖੀ ਹੋਈ, ਮੈਂ ਤਾਂ ਦਵਾਈ ਲਈ। ਮੈਂ ਕਿਹਾ ਮੈਂ ਨਹੀਂ ਔਖੀ ਹੋ ਸਕਦੀ, ਮੇਰੇ ਤੋਂ ਨਹੀਂ ਝੱਲਿਆ ਜਾਂਦਾ। ਸੋ ਮੈਂ ਦਵਾਈ ਲੈਂਦੀ ਰਹੀ, ਹਨਾ। ਤੇ ਚਲੋ ਹੁਣ ਅੱਗੇ ਨਾਲੋਂ ਫਰਕ ਹੈ, ਹੌਲੀ ਹੌਲੀ ਜਾਊਗਾ ਇਹ, ਹਨਾ। ਹੁਣ ਨਹੀਂ ਦਵਾਈ ਲੈਂਦੀ ਹੈਗੀ, ਜਦੋਂ ਜ਼ਿਆਦਾ ਔਖੀ ਸੀ ਇੱਕ ਦਿਨ, ਉਦੋਂ ਜ਼ਿਆਦਾ ਲਈ ਸੀਗੀ। ਲਓ ਜੀ, ਹੁਣ ਆਪਾਂ ਅਗਲੀ ਗੱਲ ਕਰਦੇ ਹਾਂ ਕਿ ਬਹੁਤ ਸਾਰੀਆਂ ਭੈਣਾਂ ਕਹਿੰਦੀਆਂ ਰਹਿੰਦੀਆਂ ਸੀਗੀਆਂ ਕਿ ਔਲਿਆਂ ਦਾ ਅਚਾਰ ਪਾ ਕੇ ਦਿਖਾਓ ਕਿ ਖਰਾਬ ਨਾ ਹੋਵੇ, ਠੀਕ ਹੈ ਜੀ। ਤੇ ਅੱਜ ਆਪਾਂ ਔਲਿਆਂ ਦਾ ਅਚਾਰ ਪਾਉਣੇ, ਕਿਉਂਕਿ ਮੈਨੂੰ ਪਤਾ ਹੈ ਕਿ ਔਲਿਆਂ ਦਾ ਅਚਾਰ ਬਹੁਤ ਛੇਤੀ ਖਰਾਬ ਹੋ ਜਾਂਦਾ ਹੈ। ਅੱਜ ਆਪਾਂ ਔਲਿਆਂ ਦਾ ਅਚਾਰ ਪਾਵਾਂਗੇ, ਖੱਟਾ ਮਿੱਠਾ ਅਚਾਰ ਔਲਿਆਂ ਦਾ, ਬਹੁਤ ਟੇਸਟੀ ਬਣੂਗਾ ਤੇ ਖਰਾਬ ਵੀ ਨਹੀਂ ਹੁੰਦਾ ਹੈਗਾ ਛੇਤੀ, ਤੇ ਬੱਚੇ ਵੀ ਬੜੇ ਖੁਸ਼ ਹੋ ਕੇ ਖਾਂਦੇ ਨੇ, ਕਿਉਂਕਿ ਔਲੇ ਬਹੁਤ ਚੰਗੇ ਨੇ। ਇਹ 'ਚ ਵਿਟਾਮਿਨ ਸੀ ਭਰ ਭਰ ਕੇ ਹੁੰਦਾ ਜੀ। ਸੋ ਔਲਾ ਵੱਧ ਤੋਂ ਵੱਧ ਸਰਦੀ ਦੇ ਵਿੱਚ ਪੂਰਾ ਫਾਇਦਾ ਉਠਾਇਆ ਕਰੋ ਔਲੇ ਦਾ, ਕਿਉਂਕਿ ਔਲੇ ਵਾਧੂ ਹੁੰਦੇ ਨੇ ਸਰਦੀਆਂ 'ਚ। ਤੇ ਲਓ ਮੈਂ ਤੁਹਾਨੂੰ ਦੱਸਦੀ ਹਾਂ, ਮੇਰੇ ਕੋਲੇ ਆਹ ਔਲੇ ਹੈਗੇ ਨੇ, ਕਿੰਨੇ ਕੁ ਹੋਣਗੇ ਪਤਾ ਨਹੀਂ ਕਿੰਨੇ, ਅੱਧਾ ਕੁ ਕਿਲੋ ਹੋਣਗੇ ਮੈਨੂੰ ਲੱਗਦਾ, ਅੱਧਾ ਕੁ ਕਿਲੋ ਲੈ ਕੇ ਆਂਦੇ ਸੀਗੇ। ਤੇ ਇਹਨਾਂ ਨੂੰ ਧੋਤਾ ਹੋਇਆ, ਧੋਇਆ ਸੀਗਾ, ਸੁੱਕ ਗਏ। ਜੇ ਨਹੀਂ ਵੀ ਸੁੱਕੇ ਹੋਣਗੇ ਤਾਂ ਵੀ ਐਡੀ ਕੋਈ ਗੱਲ ਨਹੀਂ ਹੈਗੀ, ਇਹ ਨਹੀਂ ਹੈ ਕਿ ਇਹਨੂੰ ਧੁੱਪ 'ਚ ਸੁਕਾਉਣਾ ਹੈ। ਨਹੀਂ ਵੀ ਸੁੱਕੇ ਹੋਣਗੇ ਤਾਂ ਵੀ ਕੋਈ ਗੱਲ ਨਹੀਂ, ਕਿਉਂਕਿ ਆਪਾਂ ਜਿਸ ਤਰੀਕੇ ਨਾਲ ਬਣਾਉਣਾ ਉਹਦੇ 'ਚ ਸੁਕਾਉਣ ਦੀ ਕੋਈ ਜ਼ਰੂਰਤ ਨਹੀਂ ਹੈਗੀ। ਥੋੜ੍ਹੀ ਦੇਰ ਲਈ ਇੱਦਾਂ ਪਏ ਰਹਿਣ ਦਿਆ ਕਰੋ ਪੁਣੇ ਪੁਣੇ ਤੇ ਪਾ ਕੇ, ਕੋਈ ਐ ਨਹੀਂ ਆ ਕਿ ਬਹੁਤ ਜ਼ਿਆਦਾ ਸੁੱਕੇ ਚਾਹੀਦੇ ਆ, ਹਨਾ। ਤੇ ਅੱਗੇ ਮੈਂ ਤੁਹਾਨੂੰ ਦੱਸਦੀ ਹਾਂ, ਮੈਂ ਰੱਖਿਆ ਹੋਇਆ ਪਤੀਲਾ ਇਹ, ਇਹਦੇ ਵਿੱਚ ਹੈਗਾ ਪਾਣੀ। ਲਓ ਮੈਂ ਤੁਹਾਨੂੰ ਦਿਖਾਵਾਂ। ਲਓ ਜੀ, ਇਹਦੇ ਵਿੱਚ ਮੈਂ ਇੰਨਾ ਇੰਨਾ ਪਾਣੀ ਰੱਖਿਆ ਤੇ ਗੈਸ ਚੱਲ ਰਹੀ ਹੈ ਫੁੱਲ, ਤੇ ਪਾਣੀ ਨੂੰ ਆਪਾਂ ਕਰ ਲਾਂਗੇ ਗਰਮ। ਤੇ ਉਸ ਤੋਂ ਬਾਅਦ ਆਪਾਂ ਕੀ ਕਰਨਾ, ਜਦੋਂ ਪੂਰਾ ਪਾਣੀ ਗਰਮ ਹੋ ਗਿਆ, ਗੈਸ ਕਰਾਂਗੇ ਸਿਮ ਤੇ, ਤੇ ਫਿਰ ਆਪਾਂ ਆਹ ਜਾਲੀ ਹੈ ਜਿਹੜੀ ਉਹ ਇਹਦੇ ਤੇ ਇਸ ਤਰ੍ਹਾਂ ਰੱਖ ਦਾਂਗੇ ਤੇ ਇਹਦੇ ਵਿੱਚ ਰੱਖਾਂਗੇ ਆਪਾਂ ਔਲੇ। ਜੀ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਹੁਣ, ਇਸ ਤਰ੍ਹਾਂ ਕਰਕੇ ਆਪਾਂ ਔਲੇ ਸੁੱਟ ਦਾਂਗੇ ਵਿੱਚ। ਔਲੇ ਨਾ ਦੇਸੀ ਆ ਇਹ, ਛੋਟੇ ਛੋਟੇ। ਲਓ। ਤੇ ਇਹਨੂੰ ਆਪਾਂ ਦੇਵਾਂਗੇ ਸਟੀਮ। ਲਓ ਜੀ। ਲਓ, ਹੁਣ ਆਪਾਂ ਇਹਨਾਂ ਨੂੰ ਦੇਵਾਂਗੇ ਸਟੀਮ। ਹਜੇ ਆਪਣੀ ਗੈਸ ਹੈ ਜਿਹੜੀ ਉਹ ਚੱਲ ਰਹੀ ਹੈ ਤੇ ਪਾਣੀ ਹਜੇ ਗਰਮ ਹੋਇਆ ਨਹੀਂ ਹੈਗਾ, ਹੋ ਰਿਹਾ। ਉਨੀ ਦੇਰ ਲਈ ਮੈਂ ਇਹਨੂੰ ਲਾਹ ਕੇ ਹਜੇ ਇੱਥੇ ਰੱਖ ਦੇਣੀ ਹੈ। ਪਾਣੀ ਨੂੰ ਪੂਰਾ ਗਰਮ ਹੋਣ ਲੈਣ ਦੇਵਾਂਗੇ। ਪਾਣੀ ਗਰਮ ਹੋ ਜਾਊਗਾ, ਇਹਨੂੰ ਉੱਪਰ ਰੱਖ ਦਾਂਗੇ ਤੇ ਪਲੇਟ ਦੇ ਨਾਲ ਢੱਕ ਦਿਆਂਗੇ। ਇਹ ਪਲੇਟ ਨਾਲ ਸਿਮ ਤੇ ਕਰ ਦਾਂਗੇ ਗੈਸ।
ਫਿਰ ਮੈਂ ਤੁਹਾਨੂੰ ਦੱਸਦੀ ਹਾਂ ਆਪਾਂ ਕੀ ਕਰਨਾ। ਮੈਨੂੰ ਲੱਗਦਾ ਵੱਧ ਤੋਂ ਵੱਧ 7 ਤੋਂ 10 ਮਿੰਟ ਲੱਗਣਗੇ ਇਸ ਪ੍ਰੋਸੈਸ ਨੂੰ, ਤੇ ਉਦੋਂ ਬਾਅਦ ਆਪਾਂ ਫੇਰ ਮਿਲਾਂਗੇ। ਪਹਿਲਾਂ ਹੁਣ ਪਾਣੀ ਨੂੰ ਹੋ ਜਾਣ ਦੇਈਏ ਗਰਮ ਫੁੱਲ। ਤੇ ਅੱਜ ਨਾ ਮੈਨੂੰ ਕਈ ਸਾਰੇ ਫੋਨ ਆਏ, ਇੱਕ ਕੁੜੀ ਦਾ ਵੀ ਆਇਆ ਸੀ ਸ਼ਾਮ ਨੂੰ, ਉਹ ਇੱਕ ਵਾਰੀ ਮੈਂ ਚੱਕਿਆ, ਦੁਬਾਰਾ ਮੈਂ ਚੱਕ ਨਹੀਂ ਹੋਇਆ ਕਿਉਂਕਿ ਤੁਹਾਨੂੰ ਪਤਾ ਮੇਰਾ ਬਿਜ਼ੀ ਸ਼ਡਿਊਲ ਹੁੰਦਾ ਬਹੁਤ ਜ਼ਿਆਦਾ ਹੈ ਨਾ, ਸਾਰੀਆਂ ਭੈਣਾਂ ਨੂੰ ਪਤਾ ਹੈ ਜਿਹਦੇ ਬਾਰੇ। ਮੇਰੇ ਲਈ ਨਾ ਬਹੁਤ ਲੰਬੀ ਚੌੜੀ ਗੱਲ ਕਰਨੀ ਬਹੁਤ ਔਖੀ ਹੋ ਜਾਂਦੀ ਹੈ। ਇੱਕ ਭੈਣ ਦਾ ਫੋਨ ਆਇਆ ਵੀ ਮੇਰੇ ਬੇਟੇ ਦੇ ਨਾ ਡਰਾਈਨੈਸ ਬਹੁਤ ਜ਼ਿਆਦਾ ਹੈਗੀ ਹੈ ਵਾਲਾਂ 'ਚ, ਸਿਰ 'ਚ, ਮਤਲਬ ਖੁਸ਼ਕੀ ਬਹੁਤ ਜ਼ਿਆਦਾ ਹੈ, ਫੇਸ ਤੇ ਵੀ ਬਹੁਤ ਜ਼ਿਆਦਾ ਹੈ। ਕਹਿੰਦੇ ਅਸੀਂ ਤਾਂ ਥੱਕ ਗਏ ਮਤਲਬ ਕਰੀਮਾਂ ਲਾ ਲਾ ਕੇ, ਦਵਾਈਆਂ ਲੈ ਲੈ ਕੇ। ਦੇਖੋ ਜੀ, ਦਵਾਈਆਂ ਲੈ ਰਹੇ ਨੇ, ਡਰਾਈਨੈਸ ਵਾਸਤੇ ਕੋਈ ਦਵਾਈ ਨਹੀਂ ਹੁੰਦੀ ਜੀ। ਮੈਂ ਉਹਨੂੰ ਕਿਹਾ ਵੀ ਸ਼ੈਂਪੂ ਲਾਉਂਦਾ? ਹਾਂ। ਮੈਂ ਕਿਹਾ ਸ਼ੈਂਪੂ ਬੰਦ ਕਰ ਦਿਓ। ਪਰ ਮੈਨੂੰ ਪਤਾ, ਮੈਂ ਉਹਨਾਂ ਨੂੰ ਕਿਹਾ ਸੀਗਾ ਕਿ ਮੈਨੂੰ ਪਤਾ ਕਿ ਬੇਟੇ ਨੇ ਸ਼ੈਂਪੂ ਬੰਦ ਨਹੀਂ ਕਰਨਾ, ਕਿਉਂਕਿ ਬੱਚੇ ਨਹੀਂ ਲਾਉਂਦੇ ਦਹੀਂਆਂ ਵਗੈਰਾ, ਤੇ ਜੇ ਉਹ ਦਹੀਂ ਦੇ ਨਾਲ ਨਹਾਊਗਾ ਖੁਸ਼ਕੀ ਚੱਕੀ ਜਾਊਗੀ, ਔਰ ਬੇਸਣ ਦੇ ਵਿੱਚ ਮਲਾਈ, ਸ਼ਹਿਦ ਵਗੈਰਾ ਲਾ ਕੇ ਫੇਸ ਤੇ ਪੈਕ ਲਾਓ ਤੇ ਉਹ ਖੁਸ਼ਕੀ ਕਿੱਧਰੇ ਜਾਊਗੀ ਥੋੜੇ ਦਿਨਾਂ 'ਚ ਹੀ। ਉਹ ਕਹਿੰਦੇ ਜੀ ਇੱਕ ਦਿਨ ਦਹੀਂ ਲਾਈ ਸੀਗੀ, ਮਸਾਜ ਕੀਤੀ ਸੀਗੀ ਤੇ ਕਹਿੰਦਾ ਮੈਨੂੰ ਸਮੈਲ ਆਉਂਦੀ ਹੈ ਇਹਦੇ ਚੋਂ। ਔਰ ਮੈਨੂੰ ਪਤਾ ਹੈ ਕਿ ਬੱਚੇ ਨਹੀਂ ਲਾਉਂਦੇ। ਇਸੇ ਤਰ੍ਹਾਂ ਹੀ ਇੱਕ ਕੁੜੀ ਦਾ ਫੋਨ ਆਇਆ ਸੀ ਕਿ ਮੈਨੂੰ ਡਰਾਈਨੈਸ ਬਹੁਤ ਜ਼ਿਆਦਾ ਹੈ, ਤੇ ਡਰਾਈਨੈਸ ਤਾਂ ਇਹਨਾਂ ਚੀਜ਼ਾਂ ਨਾਲ ਹੀ ਖਤਮ ਹੋਣੀ ਹੈ ਜੀ। ਅਦਰਵਾਈਜ਼ ਜਿਹੜੇ ਕੈਮੀਕਲ ਅਸੀਂ ਯੂਜ਼ ਕਰ ਰਹੇ ਹਾਂ ਨਾ ਹੁਣ ਆਪਾਂ, ਸ਼ੈਂਪੂ, ਕਰੀਮਾਂ, ਫੇਸ਼ੀਅਲ, ਪਤਾ ਨਹੀਂ ਕੀ ਕੀ ਕੁਛ ਕਰਾਈ ਜਾਂਦੇ ਆ, ਇਹਨਾਂ ਨੇ ਵਾਲਾਂ ਦੀ ਜੜ ਵੱਢ ਦੇਣੀ ਆ। ਹਾਂ, ਵਾਲਾਂ ਵਾਸਤੇ ਵੀ ਇੱਕ ਕੁੜੀ ਦਾ ਆਇਆ ਸੀਗਾ, ਕਹਿੰਦੀ ਜੀ ਮੈਂ ਕਰਾਇਆ ਸੀਗਾ, ਮਤਲਬ ਕਿ ਸਮੂਦਨਿੰਗ ਕਰਾਈ ਸੀਗੀ, ਤੇ ਉਸ ਤੋਂ ਬਾਅਦ ਉਦੋਂ ਤਾਂ ਕਹਿੰਦੇ ਥੋੜੇ ਜਿਹੇ ਚਿਰ ਤਾਂ ਬਹੁਤ ਵਧੀਆ ਰਹੇ ਵਾਲ, ਉਸ ਤੋਂ ਬਾਅਦ ਬਹੁਤ ਖਰਾਬ ਹੋ ਗਏ ਤੇ ਐਂ ਸਿੱਧੇ ਨਿਕਲਦੇ ਆ। ਕਹਿੰਦੇ ਮੇਰੇ ਨਾ ਰਬੜ ਬੈਂਡ ਪਾਇਆ ਹੁੰਦਾ, ਮੈਂ ਰਬੜ ਬੈਂਡ ਲਾਹੁਣ ਤੋਂ ਵੀ ਡਰਦੀ ਆ ਵੀ ਉਹਦੇ ਨਾਲ ਹੀ ਇੰਨੇ ਇੰਨੇ ਆ ਜਾਣਗੇ। ਤੇ ਮੈਂ ਉਹਨੂੰ ਹੱਸ ਰਹੀ ਸੀਗੀ, ਮੈਂ ਕਿਹਾ ਮੈਂ ਵੀ ਇੱਕ ਵਾਰੀ ਕਰਾਈ ਸੀਗੀ ਸਮੂਦਨਿੰਗ ਤਾਂ, ਤੇ ਉਦੋਂ ਤਾਂ ਐਂ ਲੱਗਦਾ ਇੱਕ ਵਾਰ ਤਾਂ ਵੀ ਮੇਰੇ ਵਾਲਾਂ ਵਰਗੇ ਤਾਂ ਕਿਸੇ ਦੇ ਵਾਲ ਹੀ ਨਹੀਂ, ਮੇਰੇ ਇੰਨੇ ਸੋਹਣੇ ਵਾਲ ਨੇ ਹਨਾ, ਵੀ ਆਹ ਤਾਂ ਕੰਮ ਹੀ ਬੜਾ ਸੌਖਾ ਹੈ, ਮਾੜੀ ਜਿਹੀ ਕੰਘੀ ਮਾਰੋ, ਰਬੜ ਬੈਂਡ ਪਾਓ ਤੇ ਵਾਲ ਖਿੰਡਦੇ ਹੀ ਨਹੀਂ ਹੈ, ਸਾਰਾ ਦਿਨ ਐਂ ਵਧੀਆ ਰਹਿੰਦੇ ਸਿੱਧੇ ਸਿੱਧੇ। ਪਰ ਉਹਦੇ ਆਫਟਰ ਇਫੈਕਟਸ ਨੇ ਨਾ ਜਿਹੜੇ, ਉਹ ਬਹੁਤ ਜ਼ਿਆਦਾ ਮਾੜੇ ਨੇ। ਉਸ ਤੋਂ ਬਾਅਦ ਐਡੇ ਗੰਦੇ ਵਾਲ ਹੁੰਦੇ ਨੇ, ਜਦੋਂ ਵਾਲ ਜਿਵੇਂ ਜਿਵੇਂ ਆਈ ਜਾਂਦੇ ਨੇ, ਹੁਣ ਸਟ੍ਰੇਟਨਿੰਗ ਤਾਂ ਖਤਮ ਹੁੰਦੀ ਜਾਂਦੀ ਹੈ, ਉਸ ਤੋਂ ਬਾਅਦ ਜਿਹੜੇ ਨਵੇਂ ਵਾਲ ਆਉਂਦੇ ਨੇ, ਤੇ ਜਿਹੜੇ ਨਵੇਂ ਆਉਂਦੇ ਨੇ ਨਾ ਉਹ ਇੰਨੇ ਕੁ ਰਫ ਆਉਂਦੇ ਨੇ ਔਰ ਫਿਰ ਨਿਕਲਦੇ ਵੀ ਜੜ੍ਹਾਂ ਚੋਂ ਹੀ ਨੇ। ਮੈਂ ਇਹਨਾਂ ਚੀਜ਼ਾਂ ਚੋਂ ਲੰਘ ਚੁੱਕੀ ਹਾਂ, ਇਸੇ ਕਰਕੇ ਫਿਰ ਉਹ ਹੀ ਕਹਿੰਦੇ ਹੁੰਦੇ ਆ ਕਿ ਮੱਛੀ ਹੈ ਜਿਹੜੀ ਉਹ ਪੱਥਰ ਚੱਟ ਕੇ ਮੁੜਦੀ ਹੈ। ਮੈਂ ਤਾਂ ਮੁੜਿਆ ਹੀ, ਤੁਸੀਂ ਵੀ ਮੁੜ ਆਓ। ਜੇ ਮੁੜ ਜਾਓਗੇ ਤਾਂ ਚੰਗੇ ਰਹੋਗੇ, ਅਦਰਵਾਈਜ਼ ਗੰਜੇ ਹੋ ਜਾਓਗੇ, ਠੀਕ ਹੈ, ਸਕਿਨ ਦਾ ਬੁਰਾ ਹਾਲ ਹੋ ਜਾਊਗਾ। ਸੋ ਇਹ ਚੀਜ਼ਾਂ ਵੱਲ ਧਿਆਨ ਦਿਓ। ਮੈਂ ਦੇਖਿਆ ਕਿ ਬਹੁਤ ਛੋਟੀਆਂ ਛੋਟੀਆਂ ਕੁੜੀਆਂ ਕਹਿਣਗੀਆਂ ਜੀ ਮੇਰੀ 29 ਸਾਲ ਦੀ ਉਮਰ ਹੈ, 32 ਸਾਲ ਦੀ ਉਮਰ ਹੈ, 35 ਸਾਲ ਦੀ ਉਮਰ ਹੈ, ਮੇਰੇ ਰਿੰਕਲਸ ਨੇ, ਮੇਰੇ ਉਹ ਹੈ, ਵਾਹ ਹੈ। ਇਹ ਸਾਰੀਆਂ ਚੀਜ਼ਾਂ ਇਹਨਾਂ ਕਰਕੇ ਨੇ ਜਿਹੜੇ ਆਪਾਂ ਕੈਮੀਕਲਸ ਭਰ ਭਰ ਕੇ ਫੇਸ ਦੇ ਉੱਪਰ ਠੂਸ ਰਹੇ ਹਾਂ, ਤੇ ਵਾਲਾਂ ਦੇ ਵਿੱਚ ਮਹਿੰਗੇ ਤੋਂ ਮਹਿੰਗੇ ਜਿਹੜੇ ਸ਼ੈਂਪੂ ਲਾਉਣੇ ਆ, ਔਰ ਜਿੰਨਾ ਮਹਿੰਗਾ ਸ਼ੈਂਪੂ ਹੋਊਗਾ ਉਨਾ ਜ਼ਿਆਦਾ ਕੈਮੀਕਲ ਹੋਊਗਾ, ਠੀਕ ਹੈ ਜੀ। ਸੋ ਇਹਨਾਂ ਸ਼ੈਂਪੂਆਂ ਤੋਂ ਖਹਿੜਾ ਛਡਾਉਣਾ ਪੈਣਾ ਆਪਾਂ ਨੂੰ।
ਕਰੀਮਾਂ ਨੂੰ ਬਾਏ ਬਾਏ ਕਰਨੀ ਪੈਣੀ ਆ। ਇੱਕ ਭੈਣ ਕਹਿੰਦੇ ਵੀ ਮੈਂ ਤਾਂ ਫੇਅਰ ਐਂਡ ਲਵਲੀ ਲਾਉਣੀ ਆ, ਤੇ ਮੈਂ ਕਦੋਂ ਲਾਵਾਂ? ਕਹਿੰਦੇ ਜੈਲ ਜਿਹੜੀ ਤੁਸੀਂ ਬਣਾਈ ਸੀਗੀ। ਕਹਿੰਦੇ ਮੈਂ ਤਾਂ ਸ਼ੁਰੂ ਤੋਂ ਹੀ ਫੇਅਰ ਐਂਡ ਲਵਲੀ ਲਾਉਣੀ ਆ। ਮੈਨੂੰ ਐਂ ਲੱਗਦਾ ਜੇ ਮੈਂ ਇੱਕ ਦਿਨ ਵੀ ਫੇਅਰ ਐਂਡ ਲਵਲੀ ਲਾ ਲਾਂ ਤੇ ਮੇਰਾ ਤਾਂ ਸਕਿਨ ਦਾ ਬੁਰਾ ਹਾਲ ਹੋ ਜੂ, ਡਰਾਈ ਹੋ ਜੂਗੀ ਬਹੁਤ ਜ਼ਿਆਦਾ। ਪਰ ਉਹ ਕਹਿੰਦੇ ਮੈਂ ਲਾ ਰਹੀ ਆ। ਤੇ ਇਸ ਤਰ੍ਹਾਂ ਕਰਕੇ ਭੈਣੋ ਪਲੀਜ਼ ਇਹਨਾਂ ਚੀਜ਼ਾਂ ਤੋਂ ਖਹਿੜਾ ਛਡਾਓ, ਪਤਾ ਨਹੀਂ ਕਿਹੜੇ ਗੰਦਮੰਦ ਦੀਆਂ ਇਹ ਬਣੀਆਂ ਨੇ। ਤੇ ਉਸ ਤੋਂ ਬਾਅਦ ਤੁਸੀਂ ਆਪਣਾ ਬੈਕ ਟੂ ਨੇਚਰ ਆਓ, ਠੀਕ ਹੈ, ਕੁਦਰਤ ਵੱਲ ਨੂੰ ਮੁੜ ਲਓ, ਫੇਰ ਆਪਣਾ ਬਚਾਅ ਹੋਊਗਾ, ਅਦਰਵਾਈਜ਼ ਬਹੁਤ ਔਖਾ ਹੈ। ਮੈਂ ਦੇਖਿਆ ਲੋਕਾਂ ਦੇ ਨਾ, ਲੋਕ ਕਹਿਣਗੇ ਅਸੀਂ ਤਾਂ ਫਲਾਨਾ ਫੇਸ ਵਾਸ਼ ਲਾਉਣੇ ਆ, ਅਸੀਂ ਧਮਕਾ ਫੇਸ ਵਾਸ਼ ਲਾਉਣੇ ਆ। ਕਿਸੇ ਦੇ ਵਾਸ਼ਰੂਮ 'ਚ ਵੜ ਕੇ ਦੇਖੋ, ਢੇਰ ਸਾਰੇ ਤਾਂ ਜੀ ਉਹਨਾਂ ਦੇ ਫੇਸ ਵਾਸ਼ ਹੋਣਗੇ, ਢੇਰ ਸਾਰੇ ਉਹਨਾਂ ਦੇ ਸ਼ੈਂਪੂ ਹੋਣਗੇ। ਉਹਨੂੰ ਅਸੀਂ ਆਪਣਾ ਸਟੇਟਸ ਸਿੰਬਲ ਬਣਾ ਲਿਆ। ਸਾਡੇ ਵਾਸ਼ਰੂਮ 'ਚ ਤਰ੍ਹਾਂ ਤਰ੍ਹਾਂ ਦੇ ਫੇਸ ਵਾਸ਼, ਤਰ੍ਹਾਂ ਤਰ੍ਹਾਂ ਦੇ ਸ਼ੈਂਪੂ, ਉਹ ਸਟੇਟਸ ਸਿੰਬਲ ਹੀ ਰਹਿ ਜਾਣੇ ਨੇ ਇਕੱਲੇ ਬਸ, ਪੱਲੇ ਧੱਲੇ ਸਾਡੇ ਕੁਝ ਵੀ ਨਹੀਂ ਰਹਿਣਾ ਹੈਗਾ। ਸੋ ਇਹੋ ਜਿਹੇ ਸਟੇਟਸ ਸਿੰਬਲ ਸਾਨੂੰ ਨਹੀਂ ਚਾਹੀਦੇ। ਲਓ ਜੀ, ਪਾਣੀ ਹੋ ਗਿਆ ਬਹੁਤ ਜ਼ਿਆਦਾ ਗਰਮ, ਮੈਂ ਗੈਸ ਕਰਤੀ ਸਿਮ ਤੇ। ਇਹਨੂੰ ਆਪਾਂ ਉੱਪਰ ਧਰ ਦਿੰਨੇ ਆ, ਗੱਲਾਂ ਵੀ ਹੋ ਗਈਆਂ ਬਹੁਤ। ਇਹਦੇ ਨਾਲ ਕਰਤਾ ਕਵਰ, ਠੀਕ ਹੈ ਜੀ। ਲਓ ਜੀ, ਸਟੀਮ ਦੇਣ ਲਈ ਇਹਨੂੰ ਰੱਖਤਾ। ਹੁਣ ਅਗਲਾ ਪ੍ਰੋਸੈਸ ਹੈਗਾ ਜਿਹੜਾ, ਮੈਂ ਤੁਹਾਨੂੰ ਬਾਅਦ 'ਚ ਫਿਰ ਮਿਲਦੀ ਹਾਂ, ਫਿਰ ਦੱਸਦੀ ਹਾਂ, ਫਿਰ ਦੇਖਦੇ ਹਾਂ ਆਪਾਂ ਇਹਨਾਂ ਨੂੰ 5-7 ਮਿੰਟਾਂ ਬਾਅਦ। ਲਓ ਜੀ, ਆਪਾਂ ਉਹ ਪਤੀਲੇ ਨੂੰ ਦੂਜੀ ਗੈਸ ਤੇ ਰੱਖਤਾ ਤੇ ਆਪਾਂ ਨਾਲੋਂ ਨਾਲ, ਕਿਉਂਕਿ ਟਾਈਮ ਵੇਸਟ ਨਹੀਂ ਕਰਾਂਗੇ, ਤੇ ਆਪਾਂ ਨਾਲ ਨਾਲ ਇੱਧਰ ਰੈਡੀ ਕਰਦੇ ਹਾਂ। ਗੈਸ ਚਲਾ ਲਈ ਹੈ, ਕੜਾਹੀ ਰੱਖਤੀ ਹੈ। ਲਓ ਜੀ, ਇਹਦੇ 'ਚ ਆਪਾਂ ਪਾਵਾਂਗੇ ਹੁਣ ਸਰੋਂ ਦਾ ਤੇਲ। ਇੱਕ ਕੜਛੀ ਮੈਂ ਸਰੋਂ ਦਾ ਤੇਲ ਪਾਤਾ ਇਹਦੇ 'ਚ, ਥੋੜਾ ਜਿਹਾ ਗਰਮ ਹੋਣ ਦੇਵਾਂਗੇ ਇਹਨੂੰ। ਸਮਾਨ ਇਕੱਠਾ ਕਰਦੇ ਹਾਂ, ਤੁਹਾਨੂੰ ਦੱਸਦੀ ਹਾਂ ਮੈਂ ਕੀ ਕੀ ਚਾਹੀਦਾ ਆਪਾਂ ਨੂੰ। ਲਓ ਜੀ, ਨਮਕ, ਮਿਰਚ, ਹਲਦੀ ਤਾਂ ਆਪਾਂ ਨੂੰ ਚਾਹੀਦੀ ਚਾਹੀਦੀ ਹੈ। ਲਓ ਜੀ, ਮੈਂ ਤੁਹਾਨੂੰ ਦੱਸਦੀ ਹਾਂ ਕਿ ਆਪਾਂ ਨੂੰ ਸਮਾਨ ਕੀ ਚਾਹੀਦਾ। ਇਹ ਹੈਗੀ ਆਪਣੇ ਕੋਲ ਜਮੈਣ, ਇਹਦੇ ਵਿੱਚ ਹੈਗਾ ਜੀਰਾ, ਤੇ ਇਹ ਹੈਗੀ ਕਾਲੀ ਮਿਰਚ, ਕਲੌਂਜੀ, ਸੌਂਫ, ਨਮਕ, ਮਿਰਚ, ਹਲਦੀ, ਠੀਕ ਹੈ। ਇੰਨੀਆਂ ਚੀਜ਼ਾਂ ਆਪਾਂ ਲੈ ਰਹੇ ਹਾਂ। ਅੱਗੇ ਤੁਹਾਨੂੰ ਮੈਂ ਦਿਖਾਉਣੀ ਆ ਕਿ ਆਪਣੀ ਰੈਸਪੀ ਹੈ ਜਿਹੜੀ ਔਲਿਆਂ ਦਾ ਖੱਟਾ ਮਿੱਠਾ ਅਚਾਰ ਹੈ ਜਿਹੜਾ, ਉਹ ਕਿਸ ਤਰ੍ਹਾਂ ਬਣ ਕੇ ਰੈਡੀ ਹੋਊਗਾ। ਔਲੇ ਆਪਣੇ ਉਧਰ ਸਟੀਮ ਤੇ ਰੱਖੇ ਹੋਏ ਨੇ, ਹੌਲੀ ਹੌਲੀ ਬਣ ਜਾਣਗੇ। ਤੇ ਤੇਲ ਹੈ ਜਿਹੜਾ ਉਹ ਗਰਮ ਕਰ ਰਹੇ ਹਾਂ ਆਪਾਂ। ਲਓ ਜੀ, ਆਪਣਾ ਤੇਲ ਹੋ ਗਿਆ ਪੂਰਾ ਗਰਮ। ਹੁਣ ਇਹਦੇ ਵਿੱਚ ਆਪਾਂ ਸਾਰਾ ਕੁਝ ਪਾ ਦਿਆਂਗੇ, ਪਰ ਮੈਂ ਔਲੇ ਚੈੱਕ ਕਰ ਲਾਂ ਇੱਕ ਵਾਰੀ ਪਹਿਲਾਂ। ਗੈਸ ਆਪਾਂ ਕਰਤੀ ਹੈ ਸਿਮ ਤੇ।
ਅਜੇ ਔਲਿਆਂ 'ਚ ਥੋੜਾ ਜਿਹਾ ਕੱਚ ਹੈ, ਔਲੇ ਥੋੜੇ ਕੱਚੇ ਨੇ ਹਜੇ, ਇਸ ਕਰਕੇ ਜੇ ਮੈਂ ਆਹ ਸਾਰਾ ਕੁਝ ਪਾਤਾ ਤੇ ਆਪਣੇ ਕੋਲੇ ਔਲੇ ਵੀ ਹੋਣੇ ਜ਼ਰੂਰੀ ਹੈ। ਤੇ ਤੇਲ ਗਰਮ ਕਰਤਾ, ਹੁਣ ਮੈਂ ਗੈਸ ਅਜੇ ਕੇਰਾਂ ਫਿਲਹਾਲ ਬੰਦ ਕਰ ਦਿੰਨੀ ਹਾਂ। ਤੇ ਜਿਵੇਂ ਹੀ ਔਲੇ ਬਣ ਜਾਣਗੇ ਫਿਰ ਆਪਾਂ ਇਧਰੋਂ ਰੈਡੀ ਕਰਾਂਗੇ, ਠੀਕ ਹੈ ਜੀ। ਤਿਆਰੀ ਆਪਾਂ ਫੁੱਲ ਕਰਕੇ ਰੱਖ ਲਈ ਹੈ। ਤੇ ਔਲੇ ਮੈਨੂੰ ਲੱਗਦਾ ਹਜੇ 5 ਮਿੰਟ ਲੱਗਣਗੇ ਘੱਟੋ ਘੱਟ, ਮੈਨੂੰ ਲੱਗਦਾ ਹੈ ਵੀ ਸਿਮ ਤੇ 15 ਮਿੰਟ ਲੱਗ ਜਾਂਦੇ ਆ ਔਲਿਆਂ ਨੂੰ। ਲਓ ਜੀ, ਔਲੇ ਆ ਨਾ ਜਿਹੜੇ ਆਪਣੇ ਉਹ ਬਣ ਗਏ ਨੇ। ਆਹ ਦੇਖੋ, ਪੋਲੇ ਹੋ ਗਏ ਬਿਲਕੁਲ ਇਹ, ਮੈਂ ਤੁਹਾਨੂੰ ਦਿਖਾ ਹੀ ਦਿੰਨੀ ਆ। ਆਹ ਲਓ, ਠੀਕ ਹੈ। ਤੇ ਹੁਣ ਆਪਾਂ ਇਹਨਾਂ ਨੂੰ ਲਾਹੁਣੇ ਆ ਇਹਦੇ ਤੋਂ ਤੇ ਆਪਾਂ ਗਿਟਕਾਂ ਇਹਦੀਆਂ ਕਰਦੇ ਆ ਅਲੱਗ, ਠੀਕ ਹੈ ਜੀ। ਲਓ, ਗੈਸ ਕਰਤੀ ਬੰਦ, ਇਹਨੂੰ ਇੱਥੋਂ ਉਤਾਰ ਦਿੰਨੇ ਆ। ਲਓ, ਬਹੁਤ ਜ਼ਿਆਦਾ ਗਰਮ ਨੇ ਹਜੇ ਇਹ। ਲਓ ਜੀ, ਆਪਾਂ ਨਾ ਸਾਰੇ ਜਿਹੜੇ ਔਲੇ ਸੀਗੇ 20 ਮਿੰਟ ਲੱਗੇ ਨੇ ਪੂਰੇ ਇਹਨੂੰ ਐਗਜ਼ੈਕਟ 20 ਮਿੰਟਾਂ ਦੇ ਵਿੱਚ ਇਹ ਪੂਰੇ ਸਟੀਮ ਹੋ ਗਏ ਵਧੀਆ ਤਰੀਕੇ ਨਾਲ। ਬਾਕੀ ਮੈਂ ਸਾਰੇ ਕੱਟ ਲਏ ਸੀਗੇ, ਵੈਸੇ ਭੰਨ ਕੇ ਵੀ ਹੋ ਜਾਂਦੇ ਆ ਇਹ, ਪੋਲੇ ਹੋ ਜਾਂਦੇ ਆ ਨਾ ਬਹੁਤ। ਬਸ ਮੈਂ ਪੋਲੇ ਪੋਲੇ ਇਦਾਂ ਸੀਗੇ, ਐਂ ਕੱਟ ਲਏ ਤੇ ਇਹਦੀਆਂ ਛੋਟੀਆਂ ਛੋਟੀਆਂ ਫਾੜੀਆਂ ਹੋ ਗਈਆਂ ਜੀ। ਲਓ, ਮਿੰਟ 'ਚ ਹੀ ਹੋ ਜਾਂਦੇ ਨੇ ਕਿਉਂਕਿ ਬਹੁਤ ਪੋਲੇ ਹੋਏ ਵੇ ਨੇ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਤੜਕਾ ਲਾ ਦਾਂਗੇ। ਮਸਾਲੇ ਆਪਣੇ ਕੱਢ ਕੇ ਰੱਖੇ ਹੋਏ ਨੇ। ਤੇਲ ਆਪਣਾ ਪਹਿਲਾਂ ਚੰਗੀ ਤਰ੍ਹਾਂ ਆਪਾਂ ਕੜਕਾ ਲਿਆ ਸੀਗਾ, ਇਸ ਲਈ ਬਸ ਮਾੜਾ ਜਿਹਾ ਹੀ ਗਰਮ ਕਰਨਾ ਆਪਾਂ। ਫਿਰ ਇਹਦੇ ਵਿੱਚ ਆਪਾਂ ਆਪਣੇ ਸਾਰੇ ਮਸਾਲੇ ਪਾਵਾਂਗੇ ਜਿਹੜੇ ਰੱਖ ਰੱਖੇ ਨੇ। ਪਹਿਲਾਂ ਮੈਂ ਤੁਹਾਨੂੰ ਦੱਸਿਆ ਹੀ ਸੀਗਾ, ਜੀਰਾ, ਜਮੈਣ, ਸੌਂਫ, ਕਲੌਂਜੀ ਤੇ ਕਾਲੀ ਮਿਰਚ, ਨਮਕ ਮਿਰਚ, ਹਲਦੀ, ਸਾਰਾ ਕੁਝ ਹੈਗਾ। ਇਹਦੀ ਬਜਾਏ ਨਾ ਹੁਣ ਮੈਂ ਥੋੜੀ ਜਿਹੀ ਦੂਜੀ ਕੜਛੀ ਲਾਉਂਗੀ ਜਿਹੜੀ ਇਸ ਤਰ੍ਹਾਂ ਦੀ ਹੁੰਦੀ ਹੈ, ਇਹਦੇ ਨਾਲ ਅੱਧ ਫਲੱਦ ਕਰਨੇ ਥੋੜੇ ਸੌਖੇ ਹੁੰਦੇ ਆ। ਲਓ ਜੀ, ਇੰਨੀ ਸਾਰੀ ਮੈਂ ਜਮੈਣ ਪਾ ਰਹੀ ਹਾਂ, ਲਗਭਗ 1 ਚਮਚਾ ਹੈਗਾ ਇਹ। ਲਓ, ਠੀਕ ਹੈ ਜੀ, 1 ਚਮਚ ਆਪਾਂ ਪਾਤਾ ਜੀਰਾ ਤੇ 1 ਚਮਚ ਆ ਜਿਹੜੀ ਉਹ ਆਪਾਂ ਪਾਈ ਆ ਸੌਂਫ, ਠੀਕ ਹੈ ਜੀ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ 1 ਚਮਚ ਕਲੌਂਜੀ। ਲਓ, ਸਾਰੀਆਂ ਚੀਜ਼ਾਂ ਆਪਾਂ ਪਾਤੀਆਂ ਤੇ ਹਲਕਾ ਜਿਹਾ ਨਮਕ ਮੈਂ ਪਾਉਂਗੀ ਪਹਿਲਾਂ ਥੋੜਾ ਜਿਹਾ, ਤੇ ਬਾਕੀ ਆਪਾਂ ਫਿਰ ਬਾਅਦ ਚ ਹੀ ਪਾਵਾਂਗੇ। ਹੁਣ ਹਲਕਾ ਜਿਹਾ ਇਹਨੂੰ ਭੁੰਨ ਲਈਏ ਪਹਿਲਾਂ ਆਪਾਂ।
ਹੁਣ ਆਪਾਂ ਇਹ 'ਚ ਪਾ ਦਾਂਗੇ ਥੋੜੀ ਜਿਹੀ ਹਲਦੀ, ਬਸ ਥੋੜਾ ਜਿਹਾ ਇਹਨੂੰ ਹੋਰ ਭੁੰਨ ਲਈਏ। ਜੇ ਆਪਾਂ ਹਲਦੀ ਬਾਅਦ ਚ ਪਾਵਾਂਗੇ ਨਾ ਤੇ ਫਿਰ ਉਹ ਕੱਚੀ ਜਿਹੀ ਰਹਿ ਜਾਂਦੀ ਹੈ, ਇਸ ਕਰਕੇ ਆਪਾਂ ਹਲਦੀ ਹੈ ਜਿਹੜੀ ਉਹ ਪਹਿਲਾਂ ਪਾਵਾਂਗੇ, ਫਿਰ ਆਪਾਂ ਇਹਦੇ ਵਿੱਚ ਔਲੇ ਪਾਵਾਂਗੇ। ਤੁਸੀਂ ਇਹ ਸਾਰੀਆਂ ਚੀਜ਼ਾਂ ਦਾ ਪਾਊਡਰ ਬਣਾ ਕੇ ਵੀ ਪਾ ਸਕਦੇ ਹੋ ਤੇ ਇਦਾਂ ਵੀ ਪਾ ਸਕਦੇ ਹੋ। ਇਹ ਵੀ ਬਹੁਤ ਜ਼ਿਆਦਾ ਸਵਾਦ ਲੱਗਦੇ ਨੇ ਜੀ, ਇਸ ਤਰ੍ਹਾਂ ਕਰਕੇ ਨਾ ਬਹੁਤ ਚੰਗੇ ਲੱਗਦੇ ਨੇ। ਥੋੜਾ ਜਿਹਾ ਸੇਕ ਲਵਾ ਲੈਂਦੇ ਹਾਂ। ਲਓ ਜੀ, ਹੁਣ ਪਾਵਾਂਗੇ ਆਪਾਂ ਇਹਦੇ 'ਚ ਹਲਦੀ। ਇੱਕ ਚਮਚ ਹਲਦੀ ਪਾਤੀ, ਥੋੜੀ ਜਿਹੀ ਮਿਰਚ ਪਾ ਦਿੰਦੇ ਆ, ਜ਼ਿਆਦਾ ਨਹੀਂ ਪਾਉਂਦੀ ਲਾਲ ਮਿਰਚ, ਮੈਂ ਮਾੜੀ ਜਿਹੀ ਪਾਈ ਹੈ। ਮੈਂ ਪਾਉਂਗੀ ਇਹਦੇ 'ਚ ਥੋੜੀ ਜਿਹੀ ਕਾਲੀ ਮਿਰਚ। ਲਓ, ਹੁਣ ਇਹਦੇ 'ਚ ਪਾਤੇ ਆਪਾਂ ਔਲੇ। ਲਓ ਜੀ, ਆਪਾਂ ਗੈਸ ਘੱਟ ਕਰ ਦਈਏ ਤੇ ਨਮਕ ਇਹਦੇ ਵਿੱਚ ਆਪਾਂ ਥੋੜਾ ਜਿਹਾ ਹੋਰ ਪਾਵਾਂਗੇ, ਮੈਂ ਉਸ ਟਾਈਮ ਥੋੜਾ ਪਾਇਆ ਸੀ। ਲਓ ਜੀ, ਸਾਰਾ ਸਮਾਨ ਹੋ ਗਿਆ ਆਪਣਾ ਓਕੇ। ਤੇ ਹੁਣ ਇੱਕ ਚੀਜ਼ ਇਹਦੇ ਵਿੱਚ ਆਪਾਂ ਹੋਰ ਪਾਉਣੀ ਆ ਤੇ ਫਿਰ ਆਪਣਾ ਅਚਾਰ ਬਣੂਗਾ ਖੱਟਾ ਮਿੱਠਾ। ਇੱਕ ਚੀਜ਼ ਰਹਿ ਗਈ, ਉਹ ਸੌਰੀ, ਇੱਕ ਬਹੁਤ ਜ਼ਰੂਰੀ ਚੀਜ਼ ਸੀ ਜਿਹੜੀ ਆਪਣੀ ਰਹਿ ਗਈ, ਉਹ ਮੈਂ ਹੁਣ ਪਾਉਂਗੀ, ਮੇਥੀ ਦਾਣਾ ਪਾਊਡਰ। ਓਹੋ, ਅਫਸੋਸ ਕਿ ਆਪਣਾ ਮੇਥੀ ਦਾਣਾ ਪਾਊਡਰ ਰਹਿ ਗਿਆ। ਮੇਥੀ ਦਾਣਾ ਪਾਊਡਰ ਨਹੀਂ, ਸੌਰੀ, ਮੇਥੀ ਦਾਣਾ ਇਦਾਂ ਕਰਕੇ ਪਾ ਦੂੰਗੀ ਹੁਣ ਮੈਂ, ਥੋੜਾ ਜਿਹਾ ਇਸ ਤਰ੍ਹਾਂ ਹੀ ਹੋ ਜਾਊਗਾ, ਕਲਕ ਜੂਗਾ। ਇਹ ਜ਼ਰੂਰ ਪਾ ਲਿਓ, ਮੈਥੋਂ ਸਕਿਪ ਹੋ ਗਿਆ ਸੀ, ਭੁੱਲ ਗਈ ਸੀ ਮੈਂ।
ਠੀਕ ਹੈ ਜੀ, ਬੜਾ ਸਵਾਦ ਬਣਦਾ ਇਹਦੇ ਨਾਲ ਅਚਾਰ, ਬਹੁਤ ਜ਼ਿਆਦਾ ਸਵਾਦ ਬਣਦਾ। ਲਓ, ਇਹ ਸਾਰੀਆਂ ਚੀਜ਼ਾਂ ਨੂੰ ਕਰ ਦਿਓ ਮਿਕਸ। ਹੁਣ ਇੱਕ ਚੀਜ਼ ਰਹਿ ਗਈ ਜਿਹੜੀ ਆਪਾਂ ਹਜੇ ਹੋਰ ਪਾਉਣੀ ਆ ਇਹਦੇ ਵਿੱਚ, ਜਿਹਦੇ ਨਾਲ ਇਹਦਾ ਟੇਸਟ ਬਹੁਤ ਵਧੀਆ ਹੋ ਜਾਣਾ, ਬਹੁਤ ਵਧੀਆ। ਲਓ ਜੀ, ਜੇ ਤਾਂ ਤੁਹਾਡੇ ਕੋਲੇ ਹੈਗੀ ਆ ਤਸੱਲੀ ਵਾਲੀ ਸ਼ੱਕਰ ਜਾਂ ਗੁੜ ਤਾਂ ਉਹ ਪਾ ਲਿਓ। ਮੇਰੇ ਕੋਲੇ ਕੋਈ ਤਸੱਲੀ ਵਾਲਾ ਨਹੀਂ ਹੈਗਾ, ਇਸ ਲਈ ਮੈਂ ਪਾਉਂਗੀ ਇਹਦੇ ਵਿੱਚ ਚੀਨੀ, ਕਿਉਂਕਿ ਜੋ ਮਰਜ਼ੀ ਪਾ ਲਓ, ਗੁੜ ਪਾ ਲਓ, ਚੀਨੀ ਪਾ ਲਓ, ਤਸੱਲੀ ਵਾਲਾ ਤਾਂ ਕੁਛ ਵੀ ਨਹੀਂ ਹੈਗਾ ਇਹਦੇ ਵਿੱਚ। ਅੰਦਾਜ਼ੇ ਜਿਹੇ ਨਾਲ ਪਾ ਲਓ 2-2.5 ਚਮਚ। ਮੇਰੇ ਕੋਲੇ ਨਾ ਜਿਹੜੇ ਔਲੇ ਸੀਗੇ ਉਹ ਅੱਧਾ ਕੁ ਕਿਲੋ ਹੀ ਸੀਗੇ। ਲਓ ਜੀ, ਅਚਾਰ ਦੇਖਿਓ ਫਿਰ ਖਾ ਕੇ, ਮੂੰਹੋਂ ਨਹੀਂ ਲਹਿਣਾ, ਇਹ ਐਡਾ ਵਧੀਆ ਅਚਾਰ ਬਣ ਗਿਆ। ਗੈਸ ਨੂੰ ਕਰ ਦਿੰਦੇ ਆਪਾਂ ਸਿਮ ਤੇ। ਲਓ, ਤੁਸੀਂ ਸ਼ਕਲ ਹੀ ਦੇਖ ਲਓ ਪਹਿਲਾਂ ਅਚਾਰ ਦੀ, ਕਿੱਡੀ ਵਧੀਆ ਸ਼ਕਲ ਹੈਗੀ ਹੈ ਜੀ। ਹੁਣ ਮਜਾਲ ਹੈ ਕਿ ਔਲਿਆਂ ਦਾ ਅਚਾਰ ਹੈ ਜਿਹੜਾ ਉਹ ਖਰਾਬ ਹੋ ਜੇ। ਬਸ ਇਹ ਚੰਗੀ ਤਰ੍ਹਾਂ ਖੁੱਲ ਜੂਗਾ ਸਾਰਾ ਕੁਛ ਵਿੱਚ। ਦੇਖੋ ਕਿੰਨੇ ਵਧੀਆ ਤਰੀਕੇ ਨਾਲ ਮਿਕਸ ਹੋ ਗਿਆ ਇਹ ਸਾਰਾ। ਚਾਹੇ ਨਾ ਤੁਸੀਂ ਇਹਨੂੰ ਸਾਲ ਭਰ ਰੱਖੀ ਰੱਖੋ, ਹੁਣ ਤੁਹਾਡਾ ਔਲਿਆਂ ਦਾ ਅਚਾਰ ਨਹੀਂ ਖਰਾਬ ਹੋਊਗਾ। ਬਸ ਇੰਨਾ ਹੈ ਕਿ ਪਾਣੀ ਦਾ ਧਿਆਨ ਰੱਖਿਓ ਕਿ ਤੁਹਾਡੇ ਹੱਥ ਕਦੇ ਨਾ ਪਾਓ ਅਚਾਰ ਦੇ ਵਿੱਚ। ਲਓ ਜੀ, ਹੁਣ ਗੈਸ ਕਰਦੇ ਹਾਂ ਆਪਾਂ ਬੰਦ ਤੇ ਅਚਾਰ ਨੂੰ ਕੱਢ ਲੈਣੇ ਕੱਚ ਦੇ ਡੱਬੇ 'ਚ। ਵਾਹਿਗੁਰੂ। ਤੁਸੀਂ ਬਣਾ ਕੇ ਦੇਖਿਓ, ਫਿਰ ਮੇਰੇ ਨਾਲ ਰਿਜ਼ਲਟ ਸ਼ੇਅਰ ਕਰਿਓ। ਲਓ ਜੀ, ਲਓ ਜੀ, ਇਹ ਆਪਣਾ ਔਲਿਆਂ ਦਾ ਅਚਾਰ, ਖੱਟਾ ਮਿੱਠਾ ਅਚਾਰ ਔਲਿਆਂ ਦਾ ਬਣ ਕੇ ਬਿਲਕੁਲ ਰੈਡੀ। ਤੇ ਹੁਣ ਚਾਹੇ ਤੁਸੀਂ ਇਹਨੂੰ ਸਾਲ ਰੱਖੋ, ਇਹਨੇ ਖਰਾਬ ਨਹੀਂ ਹੋਣਾ, ਪਰ ਧਿਆਨ ਜ਼ਰੂਰ ਰੱਖਣਾ ਪਊਗਾ। ਇੱਕ ਤਾਂ ਇਹਨੂੰ ਹੱਥ ਨਾਲ ਕਦੇ ਵੀ ਅਚਾਰ ਨਾ ਕੱਢੋ ਡੱਬੇ ਚੋਂ। ਦੂਜਾ, ਇਹਨੂੰ ਕਦੇ ਵੀ ਗਿੱਲਾ ਚਮਚ ਹੈ ਜਿਹੜਾ ਉਹ ਕਦੇ ਨਾ ਵਰਤੋ, ਸੁੱਕੇ ਚਮਚ ਨਾਲ ਅਚਾਰ ਨੂੰ ਕੱਢੋ। ਬੜੇ ਵਧੀਆ ਤਰੀਕੇ ਨਾਲ ਇਹਨੂੰ ਰੱਖੋ ਇੱਕ ਸਾਈਡ ਤੇ, ਹੱਥ ਨਾ ਲਾਓ ਇਹਨੂੰ ਕਦੇ ਵੀ, ਤੇ ਅਚਾਰ ਬਿਲਕੁਲ ਖਰਾਬ ਨਹੀਂ ਹੁੰਦਾ। ਤੁਸੀਂ ਇਹ ਅਚਾਰ ਖਾਓਗੇ ਤੇ ਗੁਣ ਗਾਓਗੇ, ਬੱਚੇ ਵੀ ਭੱਜ ਭੱਜ ਖਾਣਗੇ ਔਰ ਵਿਟਾਮਿਨ ਸੀ ਨਾਲ ਐਨ ਭਰਪੂਰ ਹੈਗਾ ਇਹ। ਇਹ ਚੀਜ਼ ਨੂੰ ਘਰੋਂ ਮੁੱਕਣ ਨਾ ਦਿਓ। ਕਿਲੋ ਲਿਆ ਕੇ, 2 ਕਿਲੋ ਲਿਆ ਕੇ ਇਕੱਠਾ ਪਾ ਲਓ ਤੁਸੀਂ, ਫਿਰ ਕਿਸੇ ਕੱਚ ਦੇ ਡੱਬੇ 'ਚ ਵੱਡੇ 'ਚ ਭਰ ਕੇ ਰੱਖ ਲਓ। ਸਾਨੂੰ ਤਾਂ ਇੰਨਾ ਕੁ ਕਾਫੀ ਦੇਰ ਮੁੱਕਦਾ ਨਹੀਂ ਹੈਗਾ, ਫਿਰ ਹੋਰ ਬਣਾ ਲਾਂਗੇ। ਤੇ ਪੂਰੀ ਸਰਦੀ ਹੈ ਜਿਹੜਾ ਇਹ ਅਚਾਰ ਹੈ ਘਰੋਂ ਮੁੱਕਣ ਨਹੀਂ ਦੇਣਾ। ਠੀਕ ਹੈ ਜੀ, ਜ਼ਰੂਰ ਖਾਓ, ਬਣਾਓ, ਬੜੇ ਸੌਖੇ ਤਰੀਕੇ ਨਾਲ ਬਣ ਜਾਂਦਾ ਹੈ। ਸਾਰੀਆਂ ਚੀਜ਼ਾਂ ਆਪਣੇ ਘਰ ਦੇ ਵਿੱਚ ਹੁੰਦੀਆਂ ਨੇ, ਕੁਝ ਨਹੀਂ ਲਿਆਉਣਾ ਪੈਂਦਾ ਹੈਗਾ। ਤੇ ਬਸ ਇਹਨੂੰ ਧੋ ਕੇ ਤੁਸੀਂ ਥੋੜੀ ਦੇਰ ਪੌਣੀ ਤੇ ਰੱਖੋ ਤੇ ਉਹਤੋਂ ਬਾਅਦ ਇਹਨੂੰ ਸਟੀਮ ਦੇ ਦਿਓ।
ਠੀਕ ਹੈ ਜੀ, ਕੋਈ ਟੰਟਾ ਨਹੀਂ ਹੈਗਾ ਵੀ ਧੋਵੋ, ਧੁੱਪੇ ਸੁਕਾਵੋ, ਉਹ ਇਦਾਂ ਕਰੋ, ਉਦਾਂ ਕਰੋ, ਹਨਾ। ਸਿੰਪਲ ਜਿਹਾ ਤਰੀਕਾ ਹੈ ਤੇ ਤੁਸੀਂ ਅਚਾਰ ਪਾਓ, ਖਾਓ, ਨਾਲੇ ਮੈਨੂੰ ਯਾਦ ਕਰੋ, ਨਾਲੇ ਰਿਜ਼ਲਟ ਸ਼ੇਅਰ ਕਰੋ। ਚਲੋ ਠੀਕ ਹੈ ਜੀ, ਹੁਣ ਆਪਾਂ ਮਿਲਦੇ ਹਾਂ ਕੱਲ੍ਹ ਨੂੰ ਹੋਰ ਵਲੌਗ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।